ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਜੁੜ ਰਹੇ ਹਾਂ। ਅਨੰਦ ਸਾਹਿਬ ਦੀਆਂ 24 ਪੌੜੀਆਂ ਦੀ ਵਿਚਾਰ ਹੁਣ ਤੱਕ ਅਸੀਂ ਕਰ ਚੁੱਕੇ ਹਾਂ। ਅੱਜ ਅਸੀਂ ਅਨੰਦ ਸਾਹਿਬ ਦੀ ਪਵਿੱਤਰ ਬਾਣੀ ਦੀ 25ਵੀਂ ਪੌੜੀ, today we are going to discuss the 25th Pauri of Anand Sahib. ਇਸ ਦੀ ਪਹਿਲੀ ਪੰਕਤੀ ਹੈ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਗੁਰੂ ਗਿਆਨ ਦਾ ਸ਼ਬਦ, ਜਿਹੜੀ ਸਿੱਖਿਆ ਹੈ ਗੁਰੂ ਦੀ, ਰੱਬੀ ਗੁਣਾਂ ਨਾਲ ਭਰਿਆ ਹੋਇਆ ਬੇਸ਼ਕੀਮਤੀ ਖਜ਼ਾਨਾ ਹੈ। ਆਮ ਤੌਰ ਤੇ ਬਾਹਰ ਖਜ਼ਾਨੇ ਮੰਨਿਆ ਜਾਂਦਾ ਹੀਰੇ, ਜਵਾਹਰਾਤ, ਰਤਨ, ਅਲੱਗ-ਅਲੱਗ ਤਰ੍ਹਾਂ ਦੇ। All those gemstones, all those diamonds, we consider them as treasure. But when we come to the Guru, to Gurmat, ਗੁਰਮਤ ਵਿੱਚ, ਵਿਜ਼ਡਮ ਦੇ ਵਿੱਚ, ਗਿਆਨ ਦੇ ਵਿੱਚ ਉਹ ਰੱਬੀ ਗੁਣ ਹੀ ਸਭ ਤੋਂ ਵੱਡੇ ਬੇਸ਼ਕੀਮਤੀ ਹੀਰੇ ਰਤਨ ਨੇ। ਕਿਹੜੇ ਗੁਣ? ਸੰਤੋਖ ਦਾ, ਸਬਰ ਦਾ, ਦਇਆ ਦਾ, compassion, humility, contentment. These are the real diamonds. These are the real gemstones. This is the real treasure which we should gather within us. ਤੋ ਗੁਰੂ ਜਿਹੜਾ ਹੈ, ਗੁਰੂ ਦਾ ਜਿਹੜਾ ਗਿਆਨ ਹੈ, ਜਿਹੜਾ ਸਾਨੂੰ ਲਿਬਰੇਟ ਕਰਦਾ ਵਿਕਾਰਾਂ ਤੋਂ, ਗੁਰੂ ਦਾ ਗਿਆਨ ਜਿਹੜਾ ਸਾਨੂੰ ਮੁਕਤ ਕਰਦਾ ਹੈ ਵਿਕਾਰਾਂ ਦੀ ਗੰਦਗੀ ਤੋਂ, ਬੁਰਾਈਆਂ ਦੀ ਗੰਦਗੀ ਤੋਂ, ਸਾਡੇ ਅੰਦਰ ਖਜ਼ਾਨਾ ਲੈ ਕੇ ਆਉਂਦਾ ਹੈ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਤੋ ਗੁਰੂ ਦੀ ਇੱਕ ਸਿੱਖਿਆ, ਗੁਰੂ ਦਾ ਗਿਆਨ, ਉਹ ਭਰਿਆ ਹੋਇਆ ਖਜ਼ਾਨਿਆਂ ਦੇ ਨਾਲ, ਹੀਰੇ ਮੋਤੀਆਂ ਦੇ ਨਾਲ। ਕਿਹੜੇ ਹੀਰੇ ਮੋਤੀ? ਜਿਹੜੇ ਗੁਣਾਂ ਦੇ ਨੇ, ਰੱਬੀ ਗੁਣਾਂ ਦੇ, divine virtues, ਉਹ ਖਜ਼ਾਨੇ। ਗੁਰਬਾਣੀ ਚ ਫੁਰਮਾਨ ਆਇਆ, ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਹੀ। ਗੁਰੂ ਦੇ ਕੋਲ ਆ ਕੇ ਵੀ, ਕਈ ਵਾਰ ਗਿਆਨ ਲੈ ਕੇ ਵੀ, ਜਿਹੜੇ ਤੇ ਚੰਗੇ ਨੇ, ਜਿਹੜੇ ਗੁਰੂ ਨੂੰ ਸਮਰਪਿਤ ਨੇ, ਗੁਰੂ ਦੇ ਗਿਆਨ ਨੂੰ, ਉੱਥੋਂ ਹੀਰੇ ਮੋਤੀ ਚੁਗਦੇ ਨੇ। ਗੁਰੂ ਦੇ ਗਿਆਨ ਦੇ ਵਿੱਚੋਂ ਉਹ ਆਪਣੇ ਅੰਦਰ ਇੰਟਰਨਲਾਈਜ਼ ਕਰਦੇ ਨੇ divine virtues ਨੂੰ, ਕੰਪੈਸ਼ਨ, ਦਇਆ ਨੂੰ, ਹਿਊਮਿਲਿਟੀ, ਨਿਮਰਤਾ ਨੂੰ, ਕੰਟੈਂਟਮੈਂਟ, ਸੰਤੋਖ ਨੂੰ, ਸਬਰ, ਪੇਸ਼ੈਂਸ ਨੂੰ। ਪਰ ਕਈ ਐਸੇ ਦੁਸ਼ਟ ਵੀ ਹੁੰਦੇ ਨੇ ਜਿਹੜੇ ਉਸ ਵਿਜ਼ਡਮ, ਉਸ ਗਿਆਨ ਨੂੰ ਸਿਰਫ ਇਸ ਕਰਕੇ ਲੈਂਦੇ ਨੇ ਕਿ ਕਿਸੇ ਹੋਰ ਨੂੰ ਲੁੱਟ ਸਕਣ, ਬਗ ਡੱਡਾਂ ਭਾਲਣ ਜਾਹੀ। ਤੋ ਉਸ ਪਾਸਿਓਂ ਅਵੇਅਰ ਕੀਤਾ ਗੁਰਬਾਣੀ ਨੇ ਸਾਨੂੰ। ਤੋ ਗੁਰਬਾਣੀ ਜਾਂ ਗੁਰੂ ਦਾ ਗਿਆਨ ਇੱਕ ਖਜ਼ਾਨਾ ਹੈ ਰੱਬੀ ਗੁਣਾਂ ਦਾ। ਤੋ ਗੁਰਬਾਣੀ ਨੂੰ ਪੜ੍ਹਨਾ, ਪਾਠ ਕਰਨਾ ਇਸ ਕਰਕੇ ਜ਼ਰੂਰੀ ਕਿ ਉਹ ਖਜ਼ਾਨਾ ਅਸੀਂ ਆਪਣੇ ਅੰਦਰ ਲੈ ਸਕੀਏ, ਉਹ ਰੱਬੀ ਗੁਣ ਆਪਣੇ ਅੰਦਰ ਲੈ ਕੇ ਆ ਸਕੀਏ। ਸੋ ਗੁਰੂ ਦਾ ਜਿਹੜਾ ਸ਼ਬਦ ਹੈ, ਗੁਰੂ ਦੀ ਜਿਹੜੀ ਸਿੱਖਿਆ ਹੈ, ਰਤਨ, ਉਹ ਬੜਾ ਵੱਡਾ ਖਜ਼ਾਨਾ ਹੈ। ਹੀਰੇ ਜਿੱਤ ਜੜਾਓ, ਉਹਦੇ ਵਿੱਚ ਜੜੇ ਹੋਏ ਨੇ ਹੀਰੇ।
ਰੱਬੀ ਗੁਣਾਂ ਦੇ, ਦਇਆ, ਸੰਤੋਖ, ਖਿਮਾ, ਇਹ ਸਾਰੇ ਰੱਬੀ ਗੁਣ ਨੇ, ਸਬਰ। So the word, the teachings of the Guru, the wisdom of the Guru are priceless treasure filled with divine virtues like compassion, humility, contentment, ਜਿਹਦੇ ਨਾਲ ਅੰਦਰ ਆਨੰਦ ਆਉਂਦਾ। ਇਹਨਾਂ ਗੁਣਾਂ ਨਾਲ ਹੀ ਅੰਦਰ ਆਨੰਦ ਆਉਂਦਾ ਹੈ। ਜਿੱਥੇ ਸਬਰ ਹੈ, ਜਿੱਥੇ ਸੰਤੋਖ ਹੈ, ਉੱਥੇ ਅੰਦਰ ਆਨੰਦ ਹੈ। ਜਿੱਥੇ ਸਬਰ ਨਹੀਂ, ਉੱਥੇ ਭਟਕਣਾ ਹੈ, ਉੱਥੇ ਆਨੰਦ ਨਹੀਂ ਹੁੰਦਾ। So contentment is that treasure which brings peace within us. Humility brings peace within us. Ego brings chaos within us. ਅਗਲੀ ਪੰਕਤੀ ਦੇਖਦੇ ਹਾਂ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਓ। ਰੱਬੀ ਗਿਆਨ ਵਾਲੇ ਇਸ ਖਜ਼ਾਨੇ ਵੱਲ ਲੱਗਿਆ ਹੋਇਆ ਮਨ, ਜਿਹੜਾ ਮਨ ਇਸ ਪਾਸੇ ਲੱਗ ਗਿਆ ਇਸ ਖਜ਼ਾਨੇ ਵੱਲ, ਸਿਰਫ ਪੜ੍ਹਨ ਤੱਕ ਸੀਮਿਤ ਨਹੀਂ ਹੈ, ਸਿਰਫ ਪਾਠ ਕਰਨ ਤੱਕ ਜਿਹੜਾ ਲਿਮਿਟਿਡ ਨਹੀਂ ਹੈ ਕਿ I have to do ਪਾਠ, ਮੈਂ ਪਾਠ ਕਰਨੇ, ਇੰਨੇ ਕਰਨੇ, ਇੰਨੇ ਕਰਨੇ, ਫਲਾਣੀ ਜਗ੍ਹਾ ਜਾ ਕੇ ਕਰਨੇ, ਇੰਨੇ ਵਜੇ ਕਰਨੇ ਆ, ਅਰਲੀ ਇਨ ਦਾ ਮਾਰਨਿੰਗ ਕਰਨੇ ਆ, ਆਫਟਰਨੂਨ ਕਰਨੇ ਆ, ਜਾਂ ਇਹ ਟਾਈਮ ਜਾਂ ਕਾਊਂਟਿੰਗ ਵਿੱਚ ਨਹੀਂ, ਜਿਹੜਾ ਕੈਲਕੂਲੇਸ਼ਨਸ ਨਹੀਂ ਪਿਆ, ਗਿਣਤੀਆਂ 'ਚ ਨਹੀਂ ਪਿਆ ਹੋਇਆ। ਜਿਹੜਾ ਮਨ ਉਸ ਗੁਰੂ ਦੇ ਸ਼ਬਦ ਦੇ ਵਿੱਚ ਜਿਹੜਾ ਖਜ਼ਾਨਾ ਹੈ, ਜਿਹਦਾ ਧਿਆਨ ਉਹਦੇ ਵੱਲ ਹੈ ਕਿ ਮੈਂ ਇਹਦੇ 'ਚੋਂ ਗੁਣ ਲੈਣੇ ਆ, ਇਹਦੇ 'ਚੋਂ ਮੈਂ ਨਿਮਰਤਾ ਲੈਣੀ ਹੈ, ਇਹਦੇ 'ਚੋਂ ਮੈਂ ਸਬਰ ਸੰਤੋਖ ਲੈਣਾ ਹੈ, ਇਹਦੇ ਤੋਂ ਮੈਂ ਉਹ ਗੁਣ ਲੈਣਾ ਹੈ ਕਿ ਕਿਸ ਤਰ੍ਹਾਂ ਸੁੱਖ ਆਵੇ, ਦੁੱਖ ਆਵੇ ਤੇ ਮੇਰੇ ਮਨ ਦਾ ਆਨੰਦ ਬਣਿਆ ਰਹੇ। ਤੋ ਜਿਨ੍ਹਾਂ ਦਾ ਮਨ ਇਸ ਪਾਸੇ ਲੱਗਾ ਹੈ, ਮਨ ਲਾਗਾ ਰੱਬੀ ਗੁਣਾਂ ਵਿੱਚ, ਉਹ ਬੰਦਾ, ਉਹ ਮਨੁੱਖ, ਉਹ ਮਨ ਸਮਾਇਆ ਰਹਿੰਦਾ ਹੈ। ਇਹੋ ਹੋਆ ਉਹਦੇ ਵਿੱਚ ਹੀ ਸਮਾ ਜਾਂਦਾ, ਉਸ ਖਜ਼ਾਨੇ ਵਿੱਚ ਹੀ ਸਮਾ ਜਾਂਦਾ ਹੈ। So the mind that attaches, that focuses to this divine wisdom, ਗੁਰੂ ਦੇ ਸ਼ਬਦ ਦੇ ਵਿੱਚ ਜਿਹੜਾ ਖਜ਼ਾਨਾ ਹੈ, when we focus on to it, when we attach ourselves, when we are dedicated only towards that treasure of contentment, compassion and all those divine virtues, and not into like just reading or going through the words. ਸਿਰਫ ਪੜ੍ਹੀ ਨਹੀਂ ਜਾਣਾ, ਜਿਹਦਾ ਧਿਆਨ ਉਹਦੇ ਵਿੱਚ ਛੁਪੇ ਹੋਏ ਖਜ਼ਾਨੇ ਵਿੱਚ ਹੈ ਕਿ ਮੈਂ ਤਾਂ ਇਹ ਹੀਰੇ ਮੋਤੀ ਚੁਗਣੇ ਆ ਵਿੱਚੋਂ, ਮੈਂ ਇਹ ਰਤਨ ਲੈਣੇ ਆ। They are immersed in divine virtues. ਉਸ ਗੁਣਾਂ ਦੇ ਖਜ਼ਾਨੇ ਵਿੱਚ ਉਹ ਇੱਕਮਿਕ ਹੋ ਜਾਂਦੇ ਆ। They live one in compassion. They don't have to find an occasion to show compassion. ਉਹਨਾਂ ਨੂੰ ਕੋਈ ਇਹੋ ਜਿਹੀ ਸਥਿਤੀ ਨਹੀਂ ਲੱਭਣੀ ਪੈਂਦੀ, ਕੋਈ ਇਹੋ ਜਿਹਾ ਸਮਾਂ ਨਹੀਂ ਲੱਭਣਾ ਪੈਂਦਾ ਕਿ ਇੱਥੇ ਦਇਆ ਕਰਨੀ ਹੈ। ਉਹ ਸਿਰਫ ਗੁਰਦੁਆਰੇ ਆ ਕੇ ਸੱਚ ਨਹੀਂ ਬੋਲਦੇ, ਹਰ ਜਗ੍ਹਾ ਹੀ ਸੱਚ ਬੋਲਦੇ ਆ। ਉਹ ਸਿਰਫ ਗੁਰਦੁਆਰੇ ਆ ਕੇ ਨਿਮਰਤਾ ਵਿੱਚ ਆ ਕੇ ਵਾਹਿਗੁਰੂ ਜੀ ਦਾਲਾ ਵਾਹਿਗੁਰੂ ਜੀ ਨਹੀਂ ਕਰਦੇ, ਉਹ ਹਰ ਜਗ੍ਹਾ ਹੀ ਨਿਮਰਤਾ 'ਚ ਰਹਿੰਦੇ। ਉਹ ਇੱਕ ਹੋ ਗਏ, ਉਹਦੇ ਵਿੱਚ ਸਮਾ ਗਏ, ਉਹਨਾਂ ਗੁਣਾਂ 'ਚ ਸਮਾ ਗਏ। ਉਹ ਸਿਰਫ ਅਰਦਾਸ ਕਰਨ ਲੱਗਿਆਂ ਨਹੀਂ ਕਹਿੰਦੇ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਉਹ ਇਹਨਾਂ ਬੋਲਾਂ ਵਿੱਚ, ਇਸ ਗਿਆਨ ਦੇ ਵਿੱਚ ਸਮਾ ਗਏ। ਇਹ ਹੋਆ ਸਮਾਓ। ਹਰ ਵੇਲੇ ਉਹਨਾਂ ਦੇ ਮਨ ਅੰਦਰ ਸ਼ੁਕਰਾਨਾ ਹੈ, ਉਹਨਾਂ ਦੇ ਮਨ ਅੰਦਰ ਇਹ ਭਾਵਨਾ ਹੈ ਕਿ ਮੇਰਾ ਮੁਝ ਮੈਂ ਕਿਛ ਨਹੀਂ। ਉਹ ਸਿਰਫ ਗੁਰਦੁਆਰੇ ਜਾਂ ਗੁਰੂ ਦੇ ਸਾਹਮਣੇ ਜਾਂ ਕਿਸੇ ਹਾਲਾਤ ਦੇ ਮੁਹਤਾਜ ਨਹੀਂ ਕਿ in this particular situation I have to show that I am humble, I am wise, I am content, ਕਿ ਮੈਂ ਇੱਥੇ ਬੜੇ ਸੰਤੋਖ ਵਿੱਚ ਹਾਂ। ਕੋਈ ਖਾਸ ਹਾਲਾਤ ਨਹੀਂ ਲੱਭਦੇ, ਉਹ ਹਰ ਜਗ੍ਹਾ ਹੀ ਸੰਤੋਖੀ ਹੁੰਦੇ ਨੇ, ਹਰ ਜਗ੍ਹਾ ਹੀ ਸਬਰ ਹੁੰਦਾ, ਸਿਰਫ ਇੱਕ ਜਗ੍ਹਾ ਨਹੀਂ ਕਹਿੰਦੇ। ਬਹੁਤਾਇਤ ਸਾਡੇ ਨਾਲ ਕੀ ਹੁੰਦਾ ਹੈ ਕਿ ਅਸੀਂ ਜਦੋਂ ਸਭ ਕੁਝ ਠੀਕ ਉਦੋਂ ਕਹਿ ਲੈਂਦੇ ਹਾਂ ਕਿ ਹਾਂ ਸਭ ਕੁਝ ਹੈਗਾ ਆ, ਪਰ ਅੰਦਰ ਉਹ ਭਾਵਨਾ ਨਹੀਂ ਹੈ। ਇੱਕ ਨਹੀਂ ਹੋਏ, ਦੋ ਹਾਂ। ਮੂੰਹੋਂ ਤਾਂ ਬੋਲ ਰਹੇ ਹਾਂ, ਮੂੰਹੋਂ ਤਾਂ ਬੋਲ ਰਹੇ ਹਾਂ ਕਿ ਝੂਠ ਨਹੀਂ ਬੋਲਣਾ ਚਾਹੀਦਾ, ਪਰ ਅੰਦਰ ਝੂਠ ਚੱਲ ਰਿਹਾ। ਮੂੰਹੋਂ ਤਾਂ ਬੋਲ ਰਹੇ ਹਾਂ ਕਿ ਸੰਤੋਖ ਚਾਹੀਦਾ, ਪਰ ਅੰਦਰ ਸੰਤੋਖ ਹੈ ਨਹੀਂ, ਅੰਦਰ ਕੰਟੈਂਟਮੈਂਟ ਹੈ ਨਹੀਂ। So the mind that attaches, that focuses to the divine wisdom, remains immersed in divine virtues at all times, in all situations. They live by those virtues. They do not have to wait for situations in order to exercise the virtues. ਉਹ ਸਿਰਫ ਸਮੇਂ ਦੀ ਵੇਟ ਨਹੀਂ ਕਰਦੇ ਕਿ ਇਹ ਸਮਾਂ ਆਏਗਾ ਤੇ ਉੱਥੇ ਮੈਂ ਕਹਾਂਗਾ ਦਾਸ ਨੇ ਆ ਕੀਤਾ, ਦਾਸ ਨੇ ਕੀਤਾ। ਉਹਨਾਂ ਦੇ ਮਨ ਦੇ ਅੰਦਰ ਹੀ ਨਿਮਰਤਾ ਹੈ, ਉਹਨਾਂ ਦੇ ਮਨ ਦੇ ਅੰਦਰ ਹੀ ਸੰਤੋਖ ਹੈ, ਉਹ ਹਰ ਵੇਲੇ ਸ਼ੁਕਰਾਨੇ 'ਚ ਨੇ। ਅਗਲੀ ਪੰਕਤੀ ਦੇਖੋ ਜੀ, ਸ਼ਬਦ ਸੇਤੀ ਮਨ ਮਿਲਿਆ, ਜਿਨ੍ਹਾਂ ਦਾ ਮਨ ਮਿਲ ਗਿਆ ਸ਼ਬਦ ਦੇ ਨਾਲ, ਗਿਆਨ ਦੇ ਨਾਲ, ਗੁਰੂ ਦੇ ਗਿਆਨ ਦੇ ਵਿੱਚ, ਸੱਚੈ ਲਾਇਆ ਭਾਉ, ਸੱਚਾ ਸਤਨਾਮ, ਉਹਨਾਂ ਦਾ ਪਿਆਰ ਪ੍ਰਮਾਤਮਾ ਨਾਲ ਪਿਆ ਹੈ, ਹੋਰ ਕਿਸੇ ਦਾ ਨਹੀਂ ਪੈਂਦਾ। ਬਾਕੀ ਸਿਰਫ ਦਿਖਾਵਾ ਹੈ। ਸ਼ਬਦ ਨਾਲ ਪਿਆਰ ਪੈਣ ਦਾ ਕੀ ਮਤਲਬ ਹੈ ਕਿ ਮੈਨੂੰ ਆਹ ਵਾਲਾ ਸ਼ਬਦ ਬੜਾ ਸੋਹਣਾ ਲੱਗਦਾ ਜੀ, ਜਦੋਂ ਮੈਂ ਸੁਣਦਾ ਮੈਂ ਝੂਮ ਉੱਠਦਾ ਹਾਂ। It's not about that. Loving Guru's Shabad doesn't mean that you like particular Shabad and you say that I enjoy it very much. It takes me to some other level, some other world. That's not love. Love is to understand. Love is to understand the meaning and internalize the wisdom being provided and live by that wisdom. ਉਹ ਹੁੰਦਾ ਆ ਪਿਆਰ। ਫਿਰ ਪ੍ਰਮਾਤਮਾ ਨਾਲ ਪਿਆਰ ਹੈ, ਫਿਰ ਸ਼ਬਦ ਨਾਲ ਪਿਆਰ ਹੈ, ਨਹੀਂ ਤੇ ਨਹੀਂ ਹੈ। ਰੱਬੀ ਗਿਆਨ ਨਾਲ ਰਚਿਆ ਹੋਇਆ ਜਿਹੜਾ ਮਨ ਹੈ, ਉਹਦਾ ਹੀ ਸੱਚੇ ਪ੍ਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ ਹੈ। ਸੱਚਾ ਪ੍ਰਮਾਤਮਾ ਆਦ ਸੱਚ, ਝੂਠਾ ਪ੍ਰਮਾਤਮਾ ਕੋਈ ਵੱਖਰਾ ਨਹੀਂ ਕਿ ਸੱਚਾ ਪ੍ਰਮਾਤਮਾ ਵੱਖਰਾ ਤੇ ਝੂਠਾ ਨਹੀਂ। ਸੱਚਾ ਪ੍ਰਮਾਤਮਾ ਇਸ ਕਰਕੇ ਕਹਿ ਰਹੇ ਹਾਂ ਆਪਾਂ, ਇਸ ਕਰਕੇ ਇੱਥੇ ਲਿਖਿਆ ਸੱਚ ਸਤਨਾਮ ਤੋਂ ਬਣਿਆ, ਜਿਹੜਾ ਸਦਾ ਹੈ, ਹਮੇਸ਼ਾ ਹੀ ਹੈ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਕਿਸੇ ਖਾਸ ਹਾਲਾਤ, ਕਿਸੇ ਖਾਸ ਯੁੱਗ ਵਿੱਚ ਰੱਬ ਜ਼ਿਆਦਾ ਨਹੀਂ ਸੀ, ਪਹਿਲਾਂ ਵੀ ਓਨਾ ਹੀ ਸੀ, ਅੱਜ ਵੀ ਓਨਾ, ਅੱਗੇ ਵੀ ਓਨਾ ਹੀ, ਹਮੇਸ਼ਾ ਹੀ ਮੇਰੇ ਨਾਲ ਹੈ। Always with me, equally present in all times, at all places, everywhere, in everyone. ਉਹਨੂੰ ਕਿਹਾ ਸੱਤ, ਇਟਰਨਲ ਵਨ। ਬਾਕੀ ਸਭ ਕੁਝ ਆਉਂਦਾ ਜਾਂਦਾ ਰਹਿੰਦਾ। ਉਹਦੇ ਨਾਲ ਪਿਆਰ ਉਦੋਂ ਪੈਂਦਾ ਜਦੋਂ ਅਸੀਂ ਉਸ ਸ਼ਬਦ, ਉਸ ਰੱਬੀ ਗਿਆਨ, divine wisdom ਦੇ ਵਿੱਚ ਇੱਕ ਹੋ ਕੇ ਜੀਨੇ। ਇਹ ਉਹ ਸਮਾਓ। When we live immersed, when we live those divine virtues, when we live by that divine wisdom which we are getting out of those words of the Guru. ਜਦੋਂ ਗੁਰੂ ਦੇ ਸ਼ਬਦਾਂ ਵਿੱਚੋਂ ਮਿਲਣ ਵਾਲੇ ਗਿਆਨ ਨੂੰ ਅਸੀਂ ਜਿਉਂਦੇ ਹਾਂ, ਫਿਰ ਸਾਡਾ ਪਿਆਰ ਪਰਮਾਤਮਾ ਨਾਲ ਹੈ। ਨਹੀਂ ਤੇ ਮੂੰਹ ਜ਼ੁਬਾਨੀ ਤੇ ਹਰ ਕੋਈ ਕਹੀ ਜਾਂਦਾ, ਮੈਨੂੰ ਰੱਬ ਬੜਾ ਪਿਆਰਾ, ਮੈਂ ਰੱਬ ਨੂੰ ਬੜਾ ਪਿਆਰ ਕਰਦਾ, ਮੈਂ ਬੜਾ ਭਗਤ ਹਾਂ, ਮੈਂ ਇੰਨੇ ਵਜੇ ਉੱਠਦਾ, ਮੈਂ ਇੰਨੇ ਪਾਠ ਕਰਦਾ। ਇਹ ਸਭ ਕੁਝ ਕਾਊਂਟ ਨਹੀਂ ਹੋਣਾ, ਇਸ ਦਾ ਕੋਈ ਭਲਾ ਨਹੀਂ। So a mind absorbed in divine wisdom falls in love with the true, the eternal creator Lord. ਉਹੀ ਉਸ ਪ੍ਰਮਾਤਮਾ ਨਾਲ, only those are in love with God who live by that divine wisdom, who live in those divine virtues of compassion, contentment, humility, all those, ਉਹ ਜਿਹੜੇ ਰੱਬੀ ਗੁਣਾਂ 'ਚ ਜਿਉਂਦੇ ਨੇ, ਇਹ ਜਾਣੋ ਕਿ ਉਹੀ ਰੱਬ ਦੀ ਭਗਤੀ ਕਰ ਰਹੇ ਨੇ। ਜਿਨ੍ਹਾਂ 'ਚ ਗੁਣ ਨਹੀਂ, ਜਿਨ੍ਹਾਂ 'ਚ ਸੰਤੋਖ ਨਹੀਂ, ਜਿਨ੍ਹਾਂ 'ਚ ਸੱਚ ਨਹੀਂ, ਉਹ ਰੱਬ ਨੂੰ ਪਿਆਰ ਨਹੀਂ ਕਰਦੇ, ਉਹ ਝੂਠ ਬੋਲ ਰਹੇ ਨੇ, ਉਹਨਾਂ ਦਾ ਰੱਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਅਗਲੀ ਪੰਕਤੀ ਦੇਖੋ ਜੀ, ਆਪੇ ਹੀਰਾ ਰਤਨ ਆਪੇ ਜਿਸਨੋ ਦੇ ਬੁਝਾਏ। ਜਿਸ ਨੂੰ ਗੁਰੂ ਗਿਆਨ ਨਾਲ ਰੱਬੀ ਸਮਝ ਆ ਜਾਂਦੀ ਹੈ। ਗੁਰੂ ਦਾ ਸ਼ਬਦ ਬੁਝਾਉਂਦਾ ਹੈ, ਸਮਝਾਉਂਦਾ ਹੈ ਸਾਨੂੰ ਉਸ ਪਰਮਾਤਮਾ ਬਾਰੇ। ਕੀ ਸਮਝਾਉਂਦਾ ਹੈ? ਕਿ ਉਹਨੂੰ ਬਾਹਰ ਨਹੀਂ ਲੱਭਣਾ। ਕਾਹੇ ਰੇ ਬਨ ਖੋਜਨ ਜਾਈ, ਉਹ ਤੇਰੇ ਅੰਦਰ ਹੈ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਤੇਰੇ ਅੰਦਰ ਹੈ। You need not find or search God outside. It lives within you. All you have to do is be one with it. ਉਹਦੇ ਨਾਲ ਇੱਕ ਹੋਣਾ ਹੈ। ਕਿਵੇਂ ਹੋਣਾ ਆ? ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। Like water merges in water. ਜਿਵੇਂ ਪਾਣੀ ਪਾਣੀ ਚ ਰਲਦਾ ਹੈ। ਇਹਦਾ ਮਤਲਬ ਜੇ ਪਰਮਾਤਮਾ ਵਿੱਚ ਇੱਕ ਹੋਣਾ, ਜੇ ਉਹਦੇ ਚ ਰਲ ਕੇ ਜਿਉਣਾ, ਜੇ ਉਹਨੂੰ ਮਿਲਣਾ ਤੇ ਉਹਦੇ ਵਰਗੇ ਹੋਣਾ ਹੈ। ਉਹਦੇ ਵਰਗੇ ਕਿਵੇਂ ਹੋਣਾ? ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਭਗਤ ਬਣਨਾ ਆ, ਉਸ ਭਗਵਾਨ ਵਿੱਚ ਮਿਲਣਾ ਆ, ਤਾਂ ਉਹ ਰੱਬੀ ਗੁਣਾਂ ਨੂੰ ਜਿਉਣਾ ਹੈ। ਪਰਮਾਤਮਾ ਇਹ ਦੈਵੀ ਗੁਣ ਹੈ, ਡਿਵਾਈਨ ਵਰਚੂ ਹੈ, ਦਇਆ, ਖਿਮਾ, ਸੰਤੋਖ, ਸਬਰ, all that compassion, benevolence, all that humility, ਨਿਮਰਤਾ, ਇਹ ਰੱਬੀ ਗੁਣ ਨੇ। When we live by them, we become one with that creator. ਫਿਰ ਅਸੀਂ ਉਹਦੇ ਵਿੱਚ ਇੱਕ ਹੁੰਨੇ ਆ। ਤੋ ਜਿਸ ਨੂੰ ਇਹ ਗੁਰੂ ਦੇ ਗਿਆਨ ਨਾਲ ਇਹ ਸਮਝ ਪੈਂਦੀ ਹੈ ਕਿ ਇਹ ਕਾਰਜ ਹੈ, ਇਹ ਰਾਹ ਹੈ, ਅਸਲ 'ਚ ਉੱਥੇ ਮਿਲਣਾ ਹੈ। ਜਿਸ ਨੂੰ ਗੁਰੂ ਗਿਆਨ ਨਾਲ ਰੱਬੀ ਸਮਝ ਆ ਜਾਂਦੀ ਹੈ, ਉਹ ਆਪ ਵੀ ਬੇਸ਼ਕੀਮਤੀ ਹੋ ਜਾਂਦਾ ਹੈ। ਉਹ ਆਪ ਵੀ ਬੇਸ਼ਕੀਮਤੀ ਹੋ ਜਾਂਦਾ ਹੈ। ਜੇ ਪ੍ਰਮਾਤਮਾ ਬੇਸ਼ਕੀਮਤੀ, ਉਹਦੀ ਕੀਮਤ ਨਹੀਂ ਲਾਈ ਜਾ ਸਕਦੀ। You cannot buy that creator, that Waheguru, Lord, God, Allah, Ram, Khuda, whatever you call it. You cannot buy it. It's precious, invaluable, ਬੇਸ਼ਕੀਮਤੀ ਹੈ। ਇਸੇ ਤਰ੍ਹਾਂ ਹੀ ਜਦੋਂ ਅਸੀਂ ਰੱਬੀ ਗੁਣ ਲੈ ਲੈਂਦੇ ਹਾਂ, ਜਦੋਂ ਅਸੀਂ ਨਿਮਰਤਾ 'ਚ ਜਿਉਂਦੇ ਹਾਂ, ਜਦੋਂ ਅਸੀਂ ਹਲੀਮੀ 'ਚ ਜਿਉਂਦੇ ਹਾਂ, ਧੰਨਵਾਦ ਵਿੱਚ ਜਿਉਣ ਲੱਗ ਜਾਂਦੇ ਹਾਂ, ਸ਼ੁਕਰਾਨੇ 'ਚ, ਜਦੋਂ ਅਸੀਂ ਸਬਰ ਸੰਤੋਖ 'ਚ ਜਿਉਣ ਲੱਗ ਜਾਂਦੇ ਹਾਂ, ਅਸੀਂ ਵੀ ਉਹਦਾ ਹੀ ਰੂਪ ਹੋ ਜਾਂਦੇ, ਬੇਸ਼ਕੀਮਤੀ ਹੋ ਜਾਂਦੇ ਹਾਂ।
One who gains divine understanding through Guru's wisdom. ਗੁਰੂ ਦਾ ਜਿਹੜਾ ਗਿਆਨ ਸੀ ਉਹ ਰਤਨ ਹੈ, ਹੀਰੇ ਜਿਤ ਜੜਾਓ, ਹੀਰੇ ਨਾਲ ਜੜਿਆ ਹੋਇਆ ਨਾ, ਰੱਬੀ ਗੁਣਾਂ ਨਾਲ ਜੜਿਆ ਹੋਇਆ। ਜਦੋਂ ਇਹੋ ਹੋਆ ਸਮਾਓ, ਜਦੋਂ ਉਹਦੇ ਚ ਸਮਾ ਕੇ ਜੀਣ ਲੱਗ ਜਾਂਦੇ ਆ, ਅਸੀਂ ਵੀ ਬੇਸ਼ਕੀਮਤੀ, ਪ੍ਰਾਈਸਲੈਸ, ਪ੍ਰੈਸ਼ੀਅਸ ਹੋ ਜਾਂਦੇ ਹਾਂ। So one who gains divine understanding through Guru's wisdom becomes priceless themselves. ਉਹਨਾਂ ਨੂੰ ਕੋਈ ਚੀਜ਼ ਖਰੀਦ ਨਹੀਂ ਸਕਦੀ। ਕਿਸੇ ਚੀਜ਼ ਦੇ ਖਰੀਦਣ ਦਾ ਮਤਲਬ ਲਾਲਚ ਉਹਨਾਂ ਨੂੰ ਵਿਗਾੜ ਨਹੀਂ ਸਕਦਾ। ਖਰੀਦੇ ਜਾਂਦੇ ਹਾਂ ਅਸੀਂ। ਲੋਭ ਲਾਲਚ ਨੇ ਸਾਨੂੰ ਟੈਂਪਟ ਕੀਤਾ, ਕੋਈ ਸਾਡੇ ਮਨ 'ਚ ਫੁਰਨਾ ਆਇਆ ਲਾਲਚ ਦੇ ਅਧੀਨ, ਅਸੀਂ ਉਧਰ ਨੂੰ ਚੱਲ ਪਏ, ਪਤਾ ਵੀ ਸੀ ਕਿ ਨਹੀਂ ਕਰਨਾ ਹੈ, ਅਸੀਂ ਵਿਕ ਗਏ। We have been sold. ਅਸੀਂ ਆਪਣੀ ਪ੍ਰਾਈਸ ਗਵਾ ਲਈ, ਸਾਡਾ ਇੱਕ ਟੈਗ ਲੱਗ ਗਿਆ। ਜੇ ਮੈਨੂੰ ਲੱਖ ਰੁਪਏ ਮਿਲੇਗਾ ਤਾਂ ਮੈਂ ਵੀ ਕਰ ਜਾਵਾਂਗਾ, ਜੇ ਮੈਨੂੰ ਕਰੋੜ ਮਿਲੇਗਾ ਤਾਂ ਮੈਂ ਵੀ ਕਰ ਜਾਵਾਂਗਾ, ਮੈਂ ਝੂਠ ਵੀ ਬੋਲ ਜਾਵਾਂਗਾ। ਤਾਂ ਅਸੀਂ ਪ੍ਰਾਈਸਲੈਸ, ਅਸੀਂ ਬੇਸ਼ਕੀਮਤੀ ਨਹੀਂ ਹੋਏ, ਸਾਡੀ ਕੀਮਤ ਬਣੀ ਹੋਈ ਹੈ। ਸਾਨੂੰ ਲੋਭ ਖਰੀਦ ਨਹੀਂ ਸਕੇਗਾ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਦੇ ਹੱਥ ਅਸੀਂ ਵਿਕਾਂਗੇ ਨਹੀਂ। ਹਾਟੈ ਹਾਟ ਵਿਕਾਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ। ਜਦੋਂ ਤੱਕ ਉਸ ਰੱਬੀ ਗਿਆਨ ਨੂੰ ਜੀਵਿਆ ਨਹੀਂ, till we live by that divine wisdom, till we live in those divine virtues, we keep on selling cheap. ਅਸੀਂ ਸਸਤੇ ਹੋ ਕੇ ਵਿਕੀ ਜਾਂਦੇ ਹਾਂ ਹਰ ਜਗ੍ਹਾ, ਹਰ ਜਗ੍ਹਾ। ਕਿਤੋਂ ਇਹ ਚੀਜ਼ ਮਿਲ ਜਾਏ ਤੇ ਮੈਂ ਆਹ ਕਰ ਜਾਵਾਂਗਾ, ਕੋਈ ਗੱਲ ਨਹੀਂ, ਸਾਰੇ ਕਰਦੇ। ਇਹ ਵਿਕ ਗਿਆ, ਬੇਸ਼ਕੀਮਤੀ ਨਹੀਂ ਹੋਇਆ। ਬੇਸ਼ਕੀਮਤੀ ਇਹੋ ਜਿਹਾ ਕਿ ਕੋਈ ਵੀ ਵਿਕਾਰ, ਕੋਈ ਵੀ ਬੁਰਾਈ ਹੁਣ ਮੈਨੂੰ ਹਰਾ ਨਹੀਂ ਸਕਦੀ, ਮੈਨੂੰ ਖਰੀਦ ਨਹੀਂ ਸਕਦੀ। ਕੋਈ ਵੀ ਲਾਲਚ ਮੈਨੂੰ ਸੱਚ ਦੇ ਰਾਹ ਤੋਂ ਮੋੜ ਨਹੀਂ ਸਕਦਾ, ਮੇਰੀ ਕੀਮਤ ਨਹੀਂ ਲਗਾ ਸਕਦਾ। ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਮੈਨੂੰ ਗੁਰੂ ਦੇ ਦੱਸੇ ਹੋਏ ਰਾਹ ਤੋਂ ਅਲੱਗ ਕਰ ਜਾਵੇ। ਮੈਂ ਵਿਕਣਾ ਨਹੀਂ, ਮੈਂ ਵਿਕਣਾ ਨਹੀਂ। ਮੈਂ ਇੱਕ ਜਗ੍ਹਾ ਵਿਕ ਗਿਆ, ਹੁਣ ਉਸ ਪਾਸੇ ਹੋ ਗਿਆ। ਮੈਂ ਬੰਦਾ ਬੈ ਖਰੀਦ, ਮੈਂ ਹੁਣ ਉਹਦਾ ਬੰਦਾ, ਬੰਦਗੀ ਵਿੱਚ ਪੈ ਗਿਆ, ਉਹਦਾ ਬੰਦਾ ਹੋ ਗਿਆ, ਖਰੀਦਿਆ ਹੋਇਆ, ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਉਹ ਭਾਗਾਂ ਵਾਲਾ ਬੇਸ਼ਕੀਮਤੀ ਹੋ ਗਿਆ ਜਿਹੜਾ ਉਧਰ ਵਿਕਿਆ। ਮਨ ਦੇ ਰਾਮ ਲਿਆ ਹੈ ਮੋਲ। ਜਦੋਂ ਮਨ ਦੇ ਫੁਰਨਿਆਂ ਨੂੰ ਛੱਡ ਕੇ, all those things which were tempting the mind, when we left them and we offered ourselves to the divine wisdom, ਮਨ ਦੇ ਰਾਮ ਲਿਆ ਹੈ ਮੋਲ। With this price, when you buy, when you live in that divine love, then you become priceless. ਹੁਣ ਇਸ ਤੋਂ ਵੱਡੀ ਕਿਹੜੀ ਕੀਮਤ ਹੈ ਜਿਹੜੀ ਕੋਈ ਵਿਕਾਰ ਦੇ ਦੇਵੇਗਾ ਤੇ ਅਸੀਂ ਛੱਡ ਦਈਏ? ਫਿਰ ਨਹੀਂ ਵਿਕਦੇ, ਫਿਰ ਨਹੀਂ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸੱਟੈ। ਆਪਣਾ ਜੀ ਦੇ ਕੇ ਲੈਣੀ ਪੈਂਦੀ ਹੈ। ਇਹ ਆਪਾਂ ਪਿੱਛੇ ਸੁਣ ਆਏ ਹਾਂ anand sahib। ਜੀਵਨ ਵਿੱਚ ਆਨੰਦ ਹੀ ਉਦੋਂ ਆਉਣਾ, ਨਹੀਂ ਤੇ ਹਰ ਛੋਟੀ ਮੋਟੀ ਗੱਲ, ਹਰ ਛੋਟੇ ਮੋਟੇ ਹਾਲਾਤ, ਲਾਈਫ ਦੇ circumstances, they are going to buy us.
They are going to waver us from the right path of peace and eternal bliss. ਉਹ ਸਾਨੂੰ ਆਨੰਦ ਤੋਂ ਤੋੜ ਲੈਂਦੇ ਨੇ। ਆ ਇੱਦਾਂ ਨਹੀਂ ਹੋਇਆ, ਬਸ ਮੇਰੀ ਖੁਸ਼ੀ ਖਤਮ ਹੋ ਗਈ, ਉਹ ਵਿਕ ਗਿਆ ਸਾਰਾ ਕੁਝ, ਜਿਹੜਾ ਅੰਦਰਲਾ ਚੈਨ ਸੀ ਵਿਕ ਗਿਆ, ਜਿਹੜਾ ਗਿਆਨ ਪੜ੍ਹਿਆ ਸੀ ਉਹ ਸਭ ਧਰਿਆ ਧਰਿਆ ਰਹਿ ਗਿਆ। ਮੈਂ ਝੂਠ, ਲਾਲਚ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਵਿੱਚ ਬਹਿ ਗਿਆ। ਫਿਰ ਮੈਂ ਪ੍ਰਾਈਸਲੈਸ, ਬੇਸ਼ਕੀਮਤੀ ਨਹੀਂ ਹੋਇਆ। ਬੇਸ਼ਕੀਮਤੀ ਜਿਹੜਾ ਉਸ ਰਤਨ ਗੁਰੂ ਕਾ ਜਿਹੜਾ ਖਜ਼ਾਨਾ ਹੈ ਸ਼ਬਦ ਦਾ, ਗਿਆਨ ਦਾ, ਉਹਦੇ ਵਿੱਚੋਂ ਰੱਬੀ ਗੁਣਾਂ 'ਚ ਜੀਣ ਲੱਗ ਗਿਆ, ਉਹ ਆਪ ਵੀ ਬੇਸ਼ਕੀਮਤੀ ਹੀਰਾ ਬਣ ਜਾਂਦਾ ਹੈ। One who gains divine understanding through Guru's wisdom becomes priceless, priceless themselves. Now they don't sell themselves to greed, hate, envy, jealousy, ego, lust. ਹੁਣ ਨਹੀਂ ਉਹ ਵਿਕਦੇ, ਇਹਨਾਂ ਹੱਟੀਆਂ ਤੇ ਨਹੀਂ ਵਿਕਦੇ। ਕਾਮ, ਕ੍ਰੋਧ, ਲੋਭ, ਅਹੰਕਾਰ ਜਾਂ ਬੁਰਾਈ, ਨਿੰਦਿਆ, ਚੁਗਲੀ, ਈਰਖਾ, ਨਫ਼ਰਤ, ਇਹਨਾਂ ਦੇ ਦੁਆਰਾ ਹੁਣ ਉਹ ਨਹੀਂ ਵਿਕਦੇ। ਉਹਨਾਂ ਦੀ ਕੀਮਤ ਉੱਚੀ ਹੋ ਗਈ, ਉਹ ਪ੍ਰਮਾਤਮਾ ਵਾਲੇ ਹੋ ਗਏ, ਉਹਦੇ ਵਿੱਚ ਸਮਾ ਗਏ। ਹੁਣ ਇਹ ਠੱਗ ਨਹੀਂ ਸਕਦੇ। ਨਾ ਓਏ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਉਹ ਹੁਣ ਠੱਗੇ ਨਹੀਂ ਜਾਂਦੇ। All those temptations cannot take them away from the right path which leads to Anand, which leads to eternal peace. ਜਿਹੜੇ ਰਾਹ ਤੇ ਚੱਲ ਕੇ ਆਨੰਦ ਮਿਲਣਾ ਹੈ, ਹੁਣ ਉਹ ਰਾਹ ਛੱਡਣ ਲਈ ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਮਨ ਨੂੰ ਭਟਕਾ ਸਕੇ। ਇਹਦਾ ਮਤਲਬ ਹੁਣ ਅਸੀਂ ਬੇਸ਼ਕੀਮਤੀ ਹੋ ਗਏ। ਅਗਲੀ ਪੰਕਤੀ ਦੇਖੋ, ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਓ। ਰੱਬੀ ਗੁਣਾਂ ਦੇ ਹੀਰਿਆਂ ਨਾਲ ਜੜਿਆ ਹੋਇਆ ਗੁਰੂ ਦਾ ਗਿਆਨ, ਸ਼ਬਦ, ਸਿੱਖਿਆ ਜਿਹੜੀ ਹੈ, ਸਭ ਤੋਂ ਬੇਸ਼ਕੀਮਤੀ ਖਜ਼ਾਨਾ ਹੈ। ਠੀਕ ਹੈ, ਸਾਨੂੰ ਬਾਹਰ ਜ਼ਿੰਦਗੀ ਜਿਉਣ ਲਈ ਪੈਸਾ ਚਾਹੀਦਾ, ਬਹੁਤ ਕੁਝ ਚਾਹੀਦਾ ਹੈ। Money and everything outside wealth can make us comfortable. ਸਾਡੇ ਜੀਵਨ ਨੂੰ ਸੌਖਿਆਂ ਕਰਨ ਲਈ ਉਹ ਸਾਧਨ ਚਾਹੀਦੇ ਨੇ, ਪਰ ਸਾਡੇ ਜੀਵਨ ਵਿੱਚ ਖੁਸ਼ੀ ਵਾਸਤੇ, ਹੈਪੀਨੈਸ ਵਾਸਤੇ, ਆਨੰਦ ਵਾਸਤੇ, ਇਟਰਨਲ ਪੀਸ ਵਾਸਤੇ ਦੇ ਕਾਂਟ do anything. ਬਾਹਰਲੇ ਸੁੱਖ ਸਹੂਲਤਾਂ ਸਾਨੂੰ ਖੁਸ਼ੀ ਨਹੀਂ ਦੇ ਸਕਦੀਆਂ, ਸੌਖਿਆਂ ਕਰ ਸਕਦੀਆਂ, ਸੁਖੀ ਨਹੀਂ ਕਰ ਸਕਦੀਆਂ। ਉਹ ਕੇਵਲ ਉਹ ਖਜ਼ਾਨਾ ਹੀ ਕਰ ਸਕਦਾ ਜਿਹੜਾ ਸਭ ਤੋਂ ਜ਼ਿਆਦਾ ਕੀਮਤੀ ਹੈ, ਪਰ ਉਹਦੇ ਲਈ ਕੋਈ ਡਾਲਰ ਨਹੀਂ ਖਰਚਣਾ ਪੈਂਦਾ, ਕੋਈ ਰੁਪਈਆ ਨਹੀਂ ਖਰਚਣਾ ਪੈਂਦਾ। ਉਹਦੇ ਲਈ ਆਪਣਾ ਮਨ ਦੇਣਾ ਪੈਂਦਾ ਹੈ ਗੁਰੂ ਨੂੰ, ਗੁਰੂ ਦੇ ਕਹੇ ਅਨੁਸਾਰ ਚੱਲਣਾ ਪੈਂਦਾ, ਉਸ ਗਿਆਨ ਨੂੰ ਜੀਉਣਾ ਪੈਂਦਾ। All we have to do is live by that divine wisdom. We do not have to spend a penny on it. But then this is the most precious treasure, that divine wisdom, the word, the teaching of the Guru, embedded with divine virtues, the jewels of divine virtues, is a priceless treasure.
ਇਸ ਟ੍ਰੈਜਰ ਨੂੰ, ਇਸ ਖਜ਼ਾਨੇ ਨੂੰ ਜਦੋਂ ਅਸੀਂ ਆਪਣੇ ਅੰਦਰ ਉਤਾਰਦੇ ਹਾਂ, when we internalize that divine wisdom, when we live by those divine virtues, ਜਦੋਂ ਅਸੀਂ ਦਇਆ, ਸੰਤੋਖ, ਨਿਮਰਤਾ, ਹਲੀਮੀ, ਇਹਨਾਂ ਸਬਰ ਸੰਤੋਖ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਜਿਊਣਾ ਸ਼ੁਰੂ ਕਰਦੇ ਹਾਂ, ਇਹ ਉਹ ਖਜ਼ਾਨਾ ਜਿਹੜੀ ਕੋਈ ਕੋਈ ਕੀਮਤ ਲਾ ਨਹੀਂ ਸਕਦਾ, ਇਹ ਬੇਸ਼ਕੀਮਤੀ ਹੈ। ਫਿਰ ਅਸੀਂ ਵੀ ਬੇਸ਼ਕੀਮਤੀ ਹੋ ਜਾਂਦੇ ਹਾਂ। ਗੁਰੂ ਕਿਰਪਾ ਕਰੇ ਅਸੀਂ ਉਹਨਾਂ ਵਿਕਾਰਾਂ ਤੋਂ ਬਚੀਏ, ਆਪਣੇ ਅੰਦਰ ਉਹ ਆਨੰਦ ਜਿਹੜਾ ਪੈਸਿਆਂ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਖਰੀਦਣ ਨਾਲ ਨਹੀਂ ਮਿਲਦਾ, ਉਹ ਸਭ ਤੋਂ ਵੱਡਾ ਖਜ਼ਾਨਾ ਗੁਰ ਕਾ ਬਚਨ ਬਸੇ ਜੀ ਨਾਲੇ, ਉਸ ਤੋਂ ਮਿਲਦਾ ਹੈ। ਜਿਹੜਾ ਖਜ਼ਾਨਾ ਨਾ ਚੋਰ ਚੋਰੀ ਕਰ ਸਕਦਾ, ਨਾ ਜਲਾ ਸਕਦਾ, ਜਿਹਦੇ ਸੜਨ ਦਾ ਖਤਰਾ ਨਹੀਂ। ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਪਾਹਿ ਨ ਸਾਕੇ ਜਾਲੇ। ਐਸਾ ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਹੀਰਿਆਂ ਨਾਲ ਜੜਿਆ ਹੋਇਆ। ਹੀਰੇ ਕਿਹੜੇ? ਰੱਬੀ ਗੁਣਾਂ ਦੇ, divine virtues ਦੇ ਜੈਮਸਟੋਨਸ ਨਾਲ ਸਟੱਡਡ ਹੈ। ਇਸ ਗਿਆਨ ਨੂੰ ਆਪਣੇ ਅੰਦਰ ਧਾਰਨ ਕਰੀਏ, ਇਸ ਅਨੁਸਾਰ ਜੀਵੀਏ, ਫਿਰ ਹੀ ਆਨੰਦ ਹੈ। ਤੇ ਆਨੰਦ ਇਸ ਬਾਣੀ ਦਾ ਟਾਈਟਲ ਹੈ। ਚਲੋ, ਆਨੰਦ ਦੀ ਯਾਤਰਾ ਦੇ ਵਿੱਚ ਅਸੀਂ ਇਸ ਪੌੜੀ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਉਤਾਰੀਏ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।